ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ।
ਹੋਰ ਠੀਕ ਹੋ?
ਬਹੁਤ ਵਧੀਆ ਜੀ, ਆਪਣੇ ਸੁਣਾਓ।
ਤੇ ਪਿੰਡ 'ਚ ਸੁਣਿਆ ਤੁਸੀਂ ਮਹੂਰਤ ਕੀਤਾ ਤੇ ਅਸੀਂ ਤੁਹਾਡੀ ਦੁਕਾਨ ਤੇ ਚੜ੍ਹ ਆਏ।
ਹਾਂਜੀ।
ਤੇ ਆ ਗਏ ਇੱਥੇ ਪਤਾ ਲੱਗਿਆ ਵੀ ਲੋਕਾਂ ਤੋਂ ਖੋਲੀਆਂ ਨੇ ਹੱਟੀਆਂ, ਤੁਸੀਂ ਖੋਲਤਾ ਹੱਟ।
ਜੀ ਸਰ ਜੀ।
ਤੇ ਕਹਿ ਦਈਏ ਸਾਰਿਆਂ ਨੂੰ ਆ ਜਾਓ ਫਟਾਫਟ।
ਬਿਲਕੁਲ ਜੀ, ਬਿਲਕੁਲ।
ਤੇ ਆਪਣਾ ਬੇਕਰੀ ਦਾ ਨਾਂ ਦੱਸ ਦਿਓ ਥੋੜਾ ਜਿਹਾ ਪਹਿਲਾਂ।
ਵਾਹਿਗੁਰੂ ਬੈਕਰੀ।
ਵਾਹ ਜੀ ਵਾਹ। ਤੇ ਆਹ ਰੇਟ ਰੂਟ ਕੀ ਰੱਖੇ ਨੇ ਭਲਾ ਕੇਕ ਜਿਹੜੀ ਲਾਈ ਤੁਸੀਂ?
ਰੇਟ ਤਾਂ ਬਿਲਕੁਲ ਹੀ ਸਸਤੇ ਹੈ ਜੀ, ਹੋਲਸੇਲ ਦਾ ਰੇਟ ਹੈ।
ਹੋਲਸੇਲ ਰੇਟ ਕੀ ਰੇਟ ਰੱਖਿਆ?
ਮੰਨ ਲਓ ਆਹ ਆਈਟਮ ਹੈਗੀ ਆ ਆਪਣੀ ਇੱਕ ਸੌ ਚਾਲੀ ਰੁਪਏ।
ਅੱਛਾ, ਤੁਸੀਂ ਮੈਨੂੰ ਬਿਸਕੁਟਾਂ ਦੇ ਰੇਟ ਦੱਸ ਦਿਓ ਪਹਿਲਾਂ।
ਬਿਸਕੁਟਾਂ ਦਾ ਰੇਟ ਹੈ, ਇੱਕ ਹੈਗਾ ਡੇਢ ਸੌ ਰੁਪਏ, ਇੱਕ ਹੈਗਾ ਇੱਕ ਸੌ ਸੱਠ ਰੁਪਏ।
ਹਾਂਜੀ। ਦੇਸੀ ਘਿਓ 'ਚ?
ਸਾ- ਦੇਸੀ ਘਿਓ ਦੇ ਵਿੱਚ ਜੀ।
ਆ ਨਾ ਵੀਡੀਓ ਬਣੇ ਤੇ ਤੁਸੀਂ ਇਹ ਝੂਠ ਮਾਰ ਦਿਓ।
ਬਿਲਕੁਲ ਨਹੀਂ।
ਵੀ ਠੀਕ ਹੈ, ਇੰਨਾ ਸਸਤਾ ਰੇਟ?
ਬਿਲਕੁਲ ਨਹੀਂ ਜੀ। ਬਿਲਕੁਲ ਜੀ, ਬਿਲਕੁਲ।
ਝੂਠ ਤਾਂ ਨਹੀਂ ਹੈ?
ਨਹੀਂ ਝੂਠ।
ਲੋ ਵੀ ਸੁਣ ਲਓ ਸਾਰੇ, ਦੇਸੀ ਘਿਓ 'ਚ ਬਿਸਕੁਟ ਤਿਆਰ ਇੱਕ ਸੌ ਸੱਠ ਰੁਪਏ, ਇੱਕ ਸੌ ਸੱਠ ਰੁਪਏ। ਤੇ ਬਾਈ ਫਿਰ ਤਾਂ ਕੇਕ ਵੀ ਤੁਸੀਂ ਮਤਲਬ ਉਹ ਵੈਜ ਹੀ ਰੱਖੀ ਹੋਣੀ ਸਾਰੀ, ਉਹ ਅੰਡਾ ਵਗੈਰਾ ਮਿਲਾਵਟ ਤਾਂ ਨਹੀਂ ਵਿੱਚ ਹੈਗੀ?
ਨਾ ਨਾ, ਬਿਲਕੁਲ ਨਹੀਂ ਜੀ।
ਵਾਹ ਜੀ ਵਾਹ। ਤੇ ਵੀਰ ਜੀ ਆਪਣੀ ਲੋਕੇਸ਼ਨ ਦੱਸ ਦਿਓ ਥੋੜੀ।
ਸਰਕਾਰੀ ਸਕੂਲ ਵਾਲੀ ਗਲੀ, ਬਾਹਰਲੀ ਫਿਰਨੀ।
ਅੱਛਾ, ਚਲੋ ਮੈਂ ਦੱਸ ਦਿੰਦਾ, ਤੁਸੀਂ ਥੋੜ੍ਹੇ ਨਰਵਸ ਹੋ ਰਹੇ ਜੇ ਵੀਡੀਓ ਸਾਹਮਣੇ। ਇਹਨਾਂ ਦੁਕਾਨ ਜਿੱਥੋਂ ਮੈਂ ਪੁੱਛ ਕੇ ਆਇਆ, ਬਾਹਰੋਂ ਬਾਹਰ ਜਿਹੜਾ ਰੋਡ ਹੈ ਬੱਸ ਸਟੈਂਡ ਸਕੂਲ, ਸਰਕਾਰੀ ਸਕੂਲ ਦੇ ਬਾਹਰੋਂ ਬਾਹਰ ਫਿਰਨੀ ਜਿਹੜੀ ਹੈਗੀ ਹੈ, ਅੱਗੋਂ ਦੇ ਜੇ ਟੱਪਦੀ ਹੈ ਉਹ ਬਾਹਰੋਂ ਫਿਰਨੀ ਤੇ ਅੱਗੇ ਆ ਕੇ ਵਾਹਿਗੁਰੂ ਬੇਕਰੀ ਤੁਹਾਨੂੰ ਪੋਸਟ ਲੱਗਿਆ ਮਿਲ ਜਾਏਗਾ, ਤੁਸੀਂ ਉੱਥੇ ਆ ਸਕਦੇ ਜੇ। ਤੇ ਵੀਰੇ ਆਹ ਦੱਸ ਦਿਓ ਤੁਸੀਂ ਇੱਥੇ ਆਈਟਮਾਂ ਕਿਹੜੀ ਕਿਹੜੀ ਰੱਖੀਆਂ? ਮੈਂ ਬਿਸਕੁਟ ਵੇਖ ਲਏ ਕਈ ਤਰ੍ਹਾਂ ਦੇ ਤੁਸੀਂ ਰੱਖੇ ਆ, ਕਾਜੂ ਵਾਲੇ ਰੱਖੇ ਆ, ਡਰਾਈ ਫਰੂਟ ਵਾਲੇ ਰੱਖੇ ਆ, ਤੇ ਨਾਲ ਤੁਸੀਂ ਜਿਹੜੀ ਆ ਕੇਕ ਰੱਖੀ ਹੋਈ ਹੈ, ਇਹਦੇ ਵਿੱਚ ਕਈ ਵੈਰਾਈਟੀਆਂ ਤੁਸੀਂ ਦੇਤੀਆਂ। ਤੇ ਇਸ ਤੋਂ ਇਲਾਵਾ ਵੀ ਕੁਛ ਹੈਗਾ, ਪੈਟੀਜ਼ ਵਗੈਰਾ ਕੁਛ ਮਿਲੇਗਾ?
ਹਾਂਜੀ ਸਰ, ਸਭ ਕੁਝ ਮਿਲਿਆ ਕਰੇਗਾ।
ਬੱਚਿਆਂ ਵਾਸਤੇ ਚੋਕਲੇਟ ਵਗੈਰਾ?
ਬਿਲਕੁਲ ਜੀ, ਸਭ ਕੁਝ।
ਲੋ ਵੀਰ ਜੀ, ਬੜੀ ਖੁਸ਼ੀ ਵਾਲੀ ਗੱਲ ਹੈਗੀ ਹੈ ਵੀ ਅਗਰ ਤੁਹਾਡੇ ਘਰ ਵਿੱਚ ਕਿਸੇ ਦਾ ਬਰਥਡੇ ਹੈਗਾ ਤਾਂ ਤੁਸੀਂ ਬੱਚੇ ਵਾਸਤੇ ਸਾਰੀ ਇੱਥੋਂ ਚੀਜ਼ਾਂ ਲੈ ਸਕਦੇ ਜੇ, ਟੋਪੀਆਂ ਵਗੈਰਾ, ਗਿਫਟ ਵਗੈਰਾ, ਤੇ ਨਾਲ ਚੋਕਲੇਟਾਂ ਵੀ ਮਿਲ ਜਾਣਗੀਆਂ, ਛੋਟੀਆਂ ਕੇਕ, ਪੇਸਟਰੀ ਤੇ ਪੀਜ਼ਾ ਹੀ ਮਿਲ ਜਾਏਗਾ।
ਪੀਜ਼ਾ, ਪੀਜ਼ਾ, ਪੀਜ਼ਾ ਵੀ,
ਵਾਹ ਜੀ ਵਾਹ, ਪੀਜ਼ੇ ਦੇ ਜਿਹੜੇ ਸ਼ੌਕੀਨ ਜਿਹੜੇ ਹੈਗੇ ਨੇ ਭਾਵਾਂ ਵਾਸਤੇ ਬੜੀ ਖੁਸ਼ੀ ਦੀ ਗੱਲ ਹੈਗੀ ਹੈ ਵੀ ਇਹਨਾਂ ਦੇ ਬੇਕਰੀ ਤੋਂ ਪੀਜ਼ਾ ਹੀ ਮਿਲ ਜਾਏਗਾ। ਇੱਥੇ ਹੀ ਤਿਆਰ ਕਰਦੇ ਹੋ ਜਾਂ ਬਣਿਆ ਬਣਾਇਆ ਸਮਾਨ ਲੈ ਕੇ ਆਉਂਦੇ?
ਸਭ ਕੁਝ ਇੱਥੇ ਬਣਿਆ ਕਰੇਗਾ ਜੀ।
ਅੱਛਾ, ਆਹ ਤੁਸੀਂ ਮਸ਼ੀਨ ਲਾਈ ਹੈ?
ਹਾਂਜੀ ਸਰ। ਪੰਜ ਸੌ, ਸੱਤ ਸੌ, ਪੰਜ ਸੌ, ਸੱਤ ਸੌ ਦੀ ਸੇਲ।
ਆਹ ਵੀਰ ਜੀ ਦੀ ਮਸ਼ੀਨ ਦੇਖ ਲਓ ਤੇ ਆਹ ਭਰਾ ਕਾਰੀਗਰ ਜਿਹੜਾ ਇਹਨਾਂ ਨੇ ਲਾਇਆ ਹੋਇਆ, ਤੇ ਇੱਥੇ ਹੀ ਸਾਰਾ ਸਮਾਨ ਤਿਆਰ ਹੁੰਦਾ, ਕੋਈ ਮਿਲਾਵਟ ਨਹੀਂ ਗੀ, ਕੋਈ ਬਾਹਰੋਂ ਤਿਆਰ ਨਹੀਂ ਹੋ ਕੇ ਆਉਂਦਾ, ਪਿੰਡ ਬਕੈਣ 'ਚ ਸਾਰਾ ਸਮਾਨ ਤਿਆਰ ਹੁੰਦਾ ਜੀ। ਵੇਖੋ, ਵਾਹ ਜੀ ਵਾਹ।
ਵੀਰ ਜੀ, ਇੱਕ ਵਾਰੀ ਆਪਣੀ ਬੇਕਰੀ ਤੇ ਆਓ ਤੇ ਸਾਨੂੰ ਸੇਵਾ ਦਾ ਮੌਕਾ ਦਿਓ, ਤੇ ਹਰੇਕ ਵੈਰਾਈਟੀ ਮਿਲੂਗੀ, ਜਾਇਜ਼ ਰੇਟ ਮਿਲੂਗਾ, ਹੋਲਸੇਲ ਦਾ ਰੇਟ। ਜਿਹੜੀ ਵੀਹ ਰੁਪਏ ਦੀ ਚੀਜ਼ ਉਹ ਦਸ ਰੁਪਏ ਦੀ ਮਿਲੇਗੀ, ਤੇ ਜਿਹੜੀ ਪੰਜਾਹ ਰੁਪਏ ਦੀ ਚੀਜ਼ ਹੈ ਉਹ ਤੁਹਾਨੂੰ ਤੀਹ ਰੁਪਏ ਦੀ ਮਿਲੇਗੀ। ਹਰੇਕ ਚੀਜ਼ ਆਈਟਮ ਚੈੱਕ ਕਰੋ ਵੀਰ ਜੀ, ਆਹ ਲਓ ਤੁਸੀਂ ਵੀ ਖਾਓ, ਚੈੱਕ ਕਰੋ ਵੀਰ ਜੀ।
ਇਹਦਾ ਕੀ ਰੇਟ ਰੱਖਿਆ ਵੀ?
ਇਹ ਤਾਂ ਪੰਦਰਾਂ ਰੁਪਏ ਜੀ, ਪੰਦਰਾਂ ਰੁਪਏ ਜੀ।
ਸਿਰਫ ਪੰਦਰਾਂ ਰੁਪਏ? ਪੰਦਰਾਂ ਰੁਪਏ।
ਹਾਂਜੀ।
ਵੀਡੀਓ ਸਾਹਮਣੇ ਕਦੇ ਰੇਟ ਘੱਟ ਨਾ ਕਰਦੇ ਜੇ ਵੀਡੀਓ ਚੱਕਰ 'ਚ ਵੀ ਹਾਂ ਘੱਟ ਕਰਦਾ ਹੈ।
ਨਹੀਂ ਜੀ, ਨਹੀਂ, ਨਹੀਂ, ਨਹੀਂ ਜੀ, ਨਹੀਂ ਜੀ, ਨਹੀਂ, ਉਹੀ ਰੇਟ ਮਿਲੇਗਾ ਜੀ।
ਠੀਕ ਹੈ ਜੀ।
ਵੀਰ ਜੀ, ਆਹ ਵੀ ਆਈਟਮ ਚੈੱਕ ਕਰੋ, ਦਸ ਰੁਪਏ ਪੀਸ, ਸਿਰਫ ਦਸ ਰੁਪਏ ਗਲਾਸ।
ਸਿਰਫ ਦਸ ਰੁਪਏ ਗਲਾਸ, ਹੱਥੀਂ ਤਿਆਰ ਕੀਤੀ ਕੇਕ ਹੈ।
ਬਿਲਕੁਲ ਜੀ, ਬਿਲਕੁਲ।
ਆਹ ਜੀ ਦੇਖੋ, ਬਾਈ ਨੇ ਹੱਥੀਂ ਤਿਆਰ ਕੀਤੀ ਹੋਈ ਹੈ, ਸਿਰਫ ਦਸ ਰੁਪਏ ਗਲਾਸ, ਦਸ ਰੁਪਏ। ਤੁਸੀਂ ਆਪਦੇ ਬੱਚੇ ਇੱਥੇ ਜ਼ਰੂਰ ਬੇਕਰੀ ਤੇ ਲੈ ਕੇ ਆਏ। ਮੇਰੇ ਕਹਿ- ਜਿਹੜਾ ਕਹਿ ਕੇ ਆਏਗਾ ਵੀ ਅਸੀਂ ਵੀਡੀਓ ਵੇਖ ਕੇ ਆਏ ਹਾਂ, ਛੂਟ ਮਿਲਣੀ ਚਾਹੀਦੀ ਹੈ।
ਬਿਲਕੁਲ ਛੂਟ ਹੈ, ਬਿਲਕੁਲ ਜੀ, ਬਿਲਕੁਲ ਬਿਲਕੁਲ ਮਿਲੇਗੀ ਜੀ।
ਠੀਕ ਹੈ, ਤੇ ਇਸ ਤੋਂ ਇਲਾਵਾ ਤੁਸੀਂ ਮੈਨੂੰ ਦੱਸੋ ਵੀ ਕਿਸੇ ਨੇ ਪੁਰਾਣੇ ਕਿਸੇ ਬਿਸਕੁਟ ਕਢਾਣੇ ਹੋਣ ਆਪਣੇ ਆਪ?
ਹਾਂਜੀ, ਕੱਢ ਦਿਆਂਗੇ ਜੀ, ਆਪਾਂ ਬਣਵਾਈ ਲੈ ਲਾਂਗੇ।
ਅੱਛਾ, ਬਣਵਾਈ ਤੇ ਤੁਸੀਂ ਉਹਨਾਂ ਰਾਸ਼ਨ ਉਹਨਾਂ ਦਾ ਤੁਸੀਂ ਬਣਵਾਈ ਲੈ ਕੇ, ਅੱਛਾ, ਉਹਦੇ ਵਿੱਚ ਵੀ ਕੋਈ ਅਲੱਗ-ਅਲੱਗ ਬੇਕਰੀ ਦੇ ਹਿਸਾਬ ਹੁੰਦਾ ਵੀ ਡਿਜ਼ਾਈਨ ਵੀ ਦਿੰਦੇ ਨੇ, ਕੋਈ ਵੀ ਡਿਜ਼ਾਈਨ ਦੇ ਦੋਗੇ?
ਸਾਰਾ ਕੁਛ ਰਾਸ਼ਨ ਅਗਲੇ ਦਾ। ਹਾਂ ਹਾਂ, ਡਿਜ਼ਾਈਨ ਡਿਜ਼ਾਈਨ ਵੀ ਮਿਲ ਜੇਗਾ ਜੀ,
ਕਿੰਨੇ ਡਿਜ਼ਾਈਨ ਤੁਸੀਂ ਦੇ ਦੋਗੇ ਬਿਸਕੁਟ ਦਾ?
ਵੀਹ ਡਿਜ਼ਾਈਨ ਦੇ ਦਾਂਗੇ ਜੀ।
ਵਾਹ ਜੀ ਵਾਹ, ਵੀਹ ਡਿਜ਼ਾਈਨ ਬਿਸਕੁਟ ਦੇ।
ਹਾਂਜੀ ਸਰ, ਜੀ ਸਰ ਜੀ, ਬਿਲਕੁਲ।
ਬੱਚੇ ਤਾਂ ਬੜੇ ਖੁਸ਼ ਹੋ ਖਾਣਗੇ। ਤੁਸੀਂ ਬਹੁਤ ਵਧੀਆ ਕੰਮ ਕੀਤਾ ਹੈ, ਬਹੁਤ ਵਧੀਆ ਉਪਰਾਲਾ ਕੀਤਾ ਪਿੰਡ ਬਕੈਣ ਵਾਲੇ 'ਚ।